ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਨੇ ਜੀ ਸਵਾ ਤਿੰਨ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਬਾਕੀ ਜੀ ਇੱਕ ਚੀਜ਼ ਹੋਰ ਕਿ ਮੇਰਾ ਇੰਸਟਾਗ੍ਰਾਮ ਦਾ ਜਿਹੜਾ ਅਕਾਊਂਟ ਆ, ਉਹਦਾ ਲਿੰਕ ਆਪਾਂ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਤੁਸੀਂ ਉੱਥੇ ਜਾ ਕੇ ਵੀ ਫੋਲੋ ਜ਼ਰੂਰ ਕਰਿਓ। ਤੇ ਬਾਕੀ ਹੁਣ ਲੱਗੇ ਹਾਂ ਜੀ ਆਪਾਂ ਪੱਠੇ ਕੁਤਰਨ ਤੇ ਬਰਸੀਨ ਕੁਤਰਾਂਗੇ ਮਤਲਬ ਹੁਣ, ਕਿਉਂਕਿ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ ਵੀਡੀਓ ਦੇ ਵਿੱਚ ਵੀ ਆਪਾਂ ਹੁਣ ਜਦ ਤੱਕ ਮਤਲਬ ਕਿ ਫਸਲ ਦੀ ਵਢਾਈ ਨਹੀਂ ਹੋ ਜਾਂਦੀ, ਹੁਣ ਦੋਨੋਂ ਟਾਈਮ ਹਰੇ ਆਪਾਂ ਪਾ ਰਹੇ ਹਾਂ, ਕਿਉਂਕਿ ਕਾਰਨ ਇੱਕ ਤਾਂ ਤੂੜੀ, ਵੈਸੇ ਤੂੜੀ ਦੋ ਤਿੰਨ ਦਿਨ ਹੋ ਗਏ ਜੀ ਸਟਾ ਲਈ ਆ, ਤੇ ਕਿਉਂਕਿ ਜ਼ਰੂਰਤ ਸੀਗੀ, ਤੇ ਇਕੱਲੇ ਹਰੇ ਨਾਲ ਤੁਹਾਨੂੰ ਪਤਾ ਵੀ ਪਸ਼ੂ ਨਹੀਂ ਉਹ ਹੁੰਦੇ। ਤੇ ਬਾਕੀ ਦੋਨੋਂ ਟਾਈਮ ਹੁਣ ਹਰਾ ਜਿਹੜਾ ਆਪਾਂ ਤੂੜੀ ਦੇ ਵਿੱਚ ਰਲਾ ਕੇ ਪਾ ਦਿੰਦੇ ਹਾਂ ਜੀ। ਤੇ ਹੁਣ ਮੈਂ ਲੱਗੀ ਅਰਮਾਨ ਦੇ ਨਾਲ, ਮੈਂ ਤੇ ਅਰਮਾਨ ਮਤਲਬ ਕੁਤਰਾਂਗੇ। ਹੁਣ ਆਪਾਂ ਮੋਟਰ ਚਾਲੂ ਕਰ ਲਈ ਸੀ, ਕਿਉਂਕਿ ਜਿਹੜੀ ਬਰਸੀਨ ਹੈ ਜੀ, ਸੌਰੀ ਜਿਹੜੀ ਜਮੀ ਹੈ ਜੀ, ਉਹ ਪੱਕ ਗਈ ਹੈ, ਤੇ ਉਹਦਾ ਕਰਕੇ ਫਿਰ ਬਿਜਲੀ ਵਿੱਚ ਆਪਾਂ ਪਹਿਲਾਂ ਪਰਾਲੀ ਵੀ ਪਾਉਂਦੇ ਰਹੇ ਹਾਂ, ਉਹਦਾ ਕਰਕੇ ਫਿਰ ਜਿਹੜੀ ਮਸ਼ੀਨ ਦੀ ਜਿਹੜੀ ਮੋਟਰ ਉਹ ਚਾਲੂ ਕਰ ਲਈ ਸੀ। ਚਾਲੂ ਤਾਂ ਪਹਿਲਾਂ ਵੀ ਸੀਗੀ ਤੇ ਪਰ ਉਦੋਂ ਇਹ ਸੀਗਾ ਵੀ ਕੱਚਾ ਕੱਚਾ ਹਰਾ ਸੀਗਾ, ਤਾਂ ਕਰਕੇ ਫਿਰ ਆਪਾਂ ਜਿਹੜਾ ਹੱਥਾਂ ਨਾਲ ਕੁਤਰ ਲੈਂਦੇ ਸੀ। ਤੇ ਫਿਰ ਇੱਕ ਉਦੋਂ ਐਂ ਹੁੰਦਾ ਵੀ ਚਲੋ ਨਾਲੇ ਤਾਂ ਬਿਜਲੀ ਦੀ ਬਚਤ ਹੋ ਜਾਂਦੀ ਹੈ, ਨਾਲੇ ਥੋੜ੍ਹਾ ਜਿਹਾ ਆਪਦੀ ਐਕਸਰਸਾਈਜ਼ ਹੋ ਜਾਂਦੀ ਹੈ। ਤੇ ਪਰ ਹੁਣ ਥੋੜ੍ਹਾ ਜਿਹਾ ਹਰਾ ਪੱਕਣ ਦੇ ਕਰਕੇ ਤੇ ਹੁਣ ਆਪਾਂ ਮੋਟਰ ਚਲਾਈ ਹੋਈ ਹੈ। ਬਾਕੀ ਫਿਰ ਹਰਾ ਹੁਣ ਦੋਨੋਂ ਟਾਈਮ, ਉਦੋਂ ਇੱਕ ਟਾਈਮ ਪੈਂਦਾ ਸੀ ਜੀ, ਹੁਣ ਦੋਨੋਂ ਟਾਈਮ ਪੈਂਦਾ, ਫਿਰ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਦੋਨੋਂ ਟਾਈਮ ਦਾ ਹਰਾ ਕੁਤਰਨਾ। ਤੇ ਚਲੋ ਜੀ ਆਪਾਂ ਕਰਦੇ ਹਾਂ ਸ਼ੁਰੂ। ਬਾਕੀ ਵੀਡੀਓ ਨੂੰ ਸਪੋ ਚੈਨਲ ਨੂੰ ਸਪੋਰਟ ਕਰਿਓ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ।
ਹਾਂਜੀ, ਲੋ ਆਪਣੀ ਫੀਡ ਪੈ ਗਈ ਆ। ਇਸ ਵਾਰੀ ਜੀ ਅਸੀਂ ਜਿਹੜਾ ਇਹ ਹੈਗਾ ਮਿਨਰਲ ਮਿਕਸਚਰ ਅਸੀਂ ਬਦਲਤਾ। ਇਸ ਵਾਰ ਜਿਹੜਾ ਅਸੀਂ ਮਿਨਰਲ ਮਿਕਸਚਰ ਜਿਹੜੀ ਬਦਲਤਾ, ਪਹਿਲਾਂ ਐਗਰੀਮੈਂਟ ਦਾ ਪਾਉਂਦੇ ਸੀ, ਹੁਣ ਆਪਾਂ ਤੁਸੀਂ ਦੇਖ ਸਕਦੇ ਹੋ O V U M I N ਓਵੀਮਿਨ gold ਪਾ ਰਹੇ ਹਾਂ, ਕਿਉਂਕਿ ਇਹਦੇ ਨਾਲ ਦਾ ਆਪਾਂ ਪਹਿਲਾਂ ਪਾਇਆ ਸੀ, ਉਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀ। ਜਿਹੜਾ ਐਗਰੀਮੈਂਟ ਦਾ ਉਹ ਇਹ ਤੋਂ ਮਹਿੰਗਾ ਤਾਂ ਹੈਗਾ, ਪਰ ਉਹਦਾ ਰਿਜ਼ਲਟ ਸਾਨੂੰ ਉਨਾ ਵਧੀਆ ਨਹੀਂ ਲੱਗਿਆ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀ। ਫਿਰ ਅਸੀਂ ਆਪਾਂ ਇਹ ਦੁਬਾਰਾ ਸ਼ੁਰੂ ਕਰ ਲਿਆ। ਇਹਦੀ ਵੱਡੀ ਪੈਕਿੰਗ ਮਿਲੀ ਨਹੀਂ, ਫਿਰ ਇਹ ਹੁਣ ਕੇਰਾਂ ਛੋਟੀ ਪੈਕਿੰਗ ਲਿਆਏ। ਵੈਸੇ ਇਹਦੀ ਪੰਜ ਕਿਲੋ ਦੀ ਪੈਕਿੰਗ ਵੀ ਆਉਂਦੀ ਹੈ, ਇਹ ਛੋਟੀ ਪੈਕਿੰਗ ਹੈ ਇਹਦੀ। ਫਿਰ ਅਸੀਂ ਇਹ ਦੁਬਾਰਾ ਸ਼ੁਰੂ ਕਰ ਲਿਆ, ਇੱਕ ਕਿਲੋ ਦੀ ਪੈਕਿੰਗ ਆ। ਯਾਨੀ ਇਹਦਾ ਰਿਜ਼ਲਟ ਬਹੁਤ ਵਧੀਆ ਹੈ, ਉਦੋਂ ਸਸਤਾ ਹੈ, ਪਰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਇਆ ਇਹਦਾ।
ਹਾਂਜੀ, ਅੱਜ ਅਰਮਾਨ ਰਲਾ ਕੇ ਪਾ ਰਿਹਾ ਹੈਗਾ, ਕਿਉਂਕਿ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਮੈਂ ਦੱਸਿਆ ਸੀਗਾ ਵੀ ਹੁਣ ਛੁੱਟੀਆਂ ਕਰਕੇ ਨਾਲ ਜ਼ਿਆਦਾਤਰ ਕੰਮ ਇਹ ਕਰਾਉਂਦਾ ਗਾ। ਤੇ ਸਾਨੂੰ ਵੀ ਇਹ ਹੈ ਵੀ ਜੇ ਨਾਲ ਸਿੱਖ ਜਾਏਗਾ, ਚਲੋ ਕਦੇ ਐਮਰਜੈਂਸੀ ਪੈ ਜਾਂਦੀ ਹੈ, ਕਿਤੇ ਜਾਣਾ ਪੈ ਜਾਂਦਾ ਤਾਂ ਘਰੇ ਕੋਈ ਸਾਂਭ ਸਕਦਾ ਪਸ਼ੂ।
ਬਾਕੀ ਹੁਣ
ਜਦੋਂ ਪੜ੍ਹਾਈ ਸ਼ੁਰੂ ਹੋ ਜਾਂਦੀ ਹੈ ਉਹ ਤਾਂ ਫਿਰ ਜੀ ਸਕੂਲ ਦਾ ਟਾਈਮ ਨਹੀਂ ਮਿਲਦਾ ਇਹਨੂੰ, ਲੇਟ ਆਉਂਦਾ। ਤੇ ਹੁਣ ਛੁੱਟੀਆਂ ਕਰਕੇ, ਹੁਣ ਮਹੀਨਾ ਡੇਢ ਮਹੀਨਾ ਛੁੱਟੀਆਂ, ਇਸ ਕਰਕੇ ਇਹ ਹੈਲਪ ਕਰਦਾ ਘਰੇ।
ਡੈਡੀ ਕਹਿੰਦਾ ਜਿਹੜਾ ਬਰਸੀਨ ਹੈ ਵੀ ਉਹ ਦੂਜਾ ਜਮੀ ਆ, ਉਹ ਸਵੇਰੇ ਪਾਉਣੀ ਆ। ਲਓ ਜੀ, ਅਰਮਾਨ ਨੇ ਇਹਦੇ ਉੱਪਰ ਰੱਖ ਲਈ ਕਿਉਂਕਿ ਇਹ ਕਹਿੰਦਾ ਟੋਕਰੇ ਨਾਲ ਵਾਰ-ਵਾਰ ਗੇੜਾ ਲੱਗ ਰਿਹਾ। ਮੈਂ ਇਹਦੇ ਨਾਲ ਇਹਦੇ ਉੱਤੇ ਧਰਵਾਤੀ, ਹੁਣ ਅਸੀਂ ਤੇ ਦੋਨੋਂ ਲਾ ਲਾਂਗੇ ਨਾ। ਵਹਿੜੀਆਂ ਡਰਦੀਆਂ ਅਰਮਾਨ ਨਾਲ। ਮੈਂ ਤਾਂ ਬੱਠਲ ਦੇ ਨਾਲ ਹੀ ਪਾਉਂਦੀ ਹੁੰਦੀ ਹਾਂ ਜੀ, ਮੈਥੋਂ ਤਾਂ ਫਿਰ ਇਹ ਚੱਕੀ ਨਹੀਂ ਜਾਂਦੀ। ਮੈਂ ਤਾਂ ਜੀ ਜਿਹੜੀ ਤੂੜੀ ਪਾਉਂਦੀ ਹੁੰਦੀ ਹਾਂ, ਮੈਂ ਤਾਂ ਖੁਰਨੀ 'ਚ ਰਲਾਉਂਦੀ ਹੁੰਦੀ ਹਾਂ, ਤੇ ਪਰ ਅਰਮਾਨ ਨੇ ਪੱਲੀ 'ਚ ਰਲਾਈ ਆ, ਕਿਉਂਕਿ ਖੁਰਨੀ 'ਚ ਮੈਨੂੰ ਸੌਖੀ ਲੱਗਦੀ ਆ ਰਲਾਉਣੀ ਤੇ ਇਹਨੂੰ ਇੱਥੇ ਸੌਖੀ ਲੱਗ ਰਹੀ ਆ, ਕਹਿੰਦਾ ਵੀ ਇੱਥੇ ਰਲਾਉਣੀ ਆ। ਬਣਾਵਾਂ?
ਵੈਸੇ ਇਹ ਕੰਮ ਵਧੀਆ ਅਰਮਾਨ, ਇੱਕ ਵਾਰ ਚ ਪੈ ਗਿਆ। ਚਕਮ ਇੱਧਰ ਨੂੰ ਥੋੜਾ ਜਿਹਾ ਖੰਡਿਆ ਦੇ, ਨਹੀਂ ਤਾਂ ਫਿਰ ਡੋਲਣਗੀਆਂ ਇਹ ਨੀਚੇ। ਪਤਲਾ ਪਤਲਾ ਜਿਹਾ ਕਰ ਦੇ। ਉਹਦੇ ਉਹ ਲੱਗ ਗਈ ਡੋਲਣ, ਤਾਂ ਹੀ ਕਹਿ ਰਹੀ ਹਾਂ ਮੂਹਰ ਨੂੰ ਨਾ ਕਰ ਹਰਾ, ਪਿੱਛੇ ਨੂੰ ਨਾ ਥੋੜਾ ਜਿਹਾ ਖਿੰਡਵਾਂ ਜਿਹਾ ਪਾ ਦੇ। ਵੱਛੀਆਂ ਵੀ ਬਹੁਤ ਗਰਕਣ ਕਰਦੀਆਂ ਦੇਖੋ ਥੱਲੇ। ਬਾਕੀ ਵਹਿੜੀਆਂ ਕਨੀ ਦਾ ਥਾਂ ਸੁੱਕਾ ਪਿਆ ਰਹਿੰਦਾ, ਫਿਰ ਇੱਥੋਂ ਤੱਕ ਛਾਂ ਹੁੰਦੀ ਹੈਗੀ, ਫਿਰ ਇਹਨਾਂ ਨੂੰ ਥੋੜਾ ਕੱਚੇ 'ਚ ਬੰਨ੍ਹ ਦਿੰਦੇ ਆ। ਹੁਣ ਕੱਲ੍ਹ ਨੂੰ ਇੱਥੋਂ ਆਹ ਕੱਢ ਕੇ ਸਾਰਾ ਗਾਰਾ ਆ ਸੁੱਕੀ ਮਿੱਟੀ ਸਿੱਟ ਦਾਂਗੇ ਹੋਰ। ਵੈਸੇ ਤਾਂ ਸੁੱਟੀ ਸੀਗੀ ਅਰਮਾਨ ਨੇ ਤੇ ਪਰ ਲਓ ਜੀ ਆਪਣਾ ਕੰਮ ਜਿਹੜਾ ਆਥਣ ਦਾ ਕੰਪਲੀਟ ਹੋ ਗਿਆ, ਬਸ ਹੁਣ ਧਾਰਾਂ ਦਾ ਤੇ ਧਾਰਾਂ ਦਾ ਉਹ ਇਹਦੇ ਡੈਡੀ ਚੋਣਗੇ। ਚਲੋ ਜੀ ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਕੰਪਲੀਟ। ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।